ਵੇਖ ਆਇਆ ਕੋਈ ਮੈਂ ਆਇਆ ਬੈਠਾ ਬਸ ਬੈਠ।
ਬਈ ਸਮਝ ਆ ਰਹੀ ਹੈ ਕਿਸੇ ਨੂੰ? ਹੱਥ ਖੜੇ ਕਰੋ, ਕਿਹਨੂੰ ਕਿਹਨੂੰ ਸਮਝ ਆ ਰਹੀ ਹੈ? ਚਾਰ ਕੁ ਜਣਿਆਂ ਨੂੰ ਆਉਂਦੀ, ਬਾਕੀ ਸਾਰੇ ਗੱਲਾਂ 'ਚ ਲੱਗੇ ਖੜੇ ਆ। ਤਾੜੀ ਮਾਰੋ ਬਾਬੇ ਦੇ ਨਾਂ ਤੇ ਇੱਕ ਵਾਰੀ। ਚਾਹ ਪਿਆਵਾਂਗੇ ਤੁਹਾਨੂੰ ਤੱਤੀ ਤੇ ਵਿੱਚ ਪਾ ਕੇ ਲੌਂਗ ਇਲਾਇਚੀਆਂ ਪੱਤੀ। ਹਾਂਜੀ। ਹੋ ਤੇਰੀ ਲਾਵਾਂ ਬੋਤਲ ਮੁਰਗੀ ਨੀ ਮਾਏ ਖਬਰ ਲਿਆ ਦੇ ਤੁਰਦੀ।
ਲਾਵਾਂ ਬੋਤਲ ਮੁਰਗੀ ਮਾਏ ਖਬਰ ਲਿਆ ਦੇ ਤੁਰਦੀ।
ਤੇਰੀ ਲਾਵਾਂ ਬੋਤਲ ਮੁਰਗੀ ਨੀ ਮਾਏ ਖਬਰ ਲਿਆ ਦੇ ਤੁਰਦੀ।
ਲਾਵਾਂ ਬੋਤਲ ਮੁਰਗੀ ਮਾਏ ਖਬਰ ਲਿਆ ਦੇ ਤੁਰਦੀ।
ਤੂੰ ਤਾਂ ਬੜੀ ਮਗਰ ਨਾ ਮੁਰਗੀ ਜੰਗ ਚੜ ਗਈ ਰਾਣੀਏ, ਚੜ ਗਈ ਰਾਣੀਏ, ਚੜ ਗਈ ਰਾਣੀਏ। ਕਾਲੀ ਦਰਬਾਰ ਮੰਦਰ
ਕਾਲਾ ਘੱਗਰਾ ਤੇ ਲੱਭੀ ਤੇਰਾ ਬਾਣਾ ਰਾਣੀਏ, ਬਾਣਾ ਰਾਣੀਏ।
ਕਾਲੀ ਦਰਬਾਰ ਮੰਦਰ ਜੋਤ ਜਗੇ ਸੁੱਤੀ ਜਾਗ ਮਾਈ। ਤੇਰੇ ਨਾਲ ਲੜੂਆਂ ਦੇ ਜੋੜੇ ਤੇਰੀ ਪੌਣ ਮਾਰਦੀ ਲੋੜੇ। ਤੇਰੇ ਨਾਲ ਲੜੂਆਂ ਦੇ ਜੋੜੇ ਤੇਰੀ ਪੌਣ ਮਾਰਦੀ ਲੋੜੇ।
ਤੇਰੀ ਪੌਣ ਮਾਰਦੀ ਗੇੜੇ।
ਹੱਥ ਕੱਪਰ ਪਿਆਲਾ ਜੰਗ ਚੜ ਗਈ ਰਾਣੀਏ, ਚੜ ਗਈ ਰਾਣੀਏ, ਚੜ ਗਈ ਰਾਣੀਏ।
ਕਾਲੀ ਦਰਬਾਰ ਮੰਦਰ ਜੋਤ ਜਗੇ ਉਹ ਸੁੱਤੀ ਜਾਗ ਮਾਈ।
ਕਾਲੀ ਦਰਬਾਰ ਮੰਦਰ ਜੋਤ ਜਗੇ
ਸੁੱਤੀ ਜਾਗ ਮਾਈ।
ਕਾਲੀ ਦਰਬਾਰ ਮੰਦਰ ਜੋਤ ਜਗੇ ਸੁੱਤੀ ਜਾਗ ਮਾਈ।
ਬਾਈ ਜੀ ਬੇਨਤੀ ਕਰਦਾ, ਜਿੰਨੇ ਫੱਕਰ ਫਕੀਰ ਆਏ ਆ, ਜਿੰਨੇ ਬਾਬੇ ਲਹਿਰਾਂ ਲਗਾਵਾਂਗੇ ਸਭ ਦੀਆਂ। ਮਿਹਨਤ ਕਰਦਾ ਮੇਰੇ ਗੁਰੂ ਜੀ ਖੇਡੀਆਂ ਜਿੰਨਾ ਚਿਰ ਪੌਣ ਚੱਲੂਗੀ ਉਹਨਾਂ ਚਿਰ ਗੱਜ ਵੱਜ ਕੇ ਚੱਲੂਗੀ। ਬੇਨਤੀ ਕਰਦਾ ਬੈਠਣ ਦੀ ਕਿਰਪਾਲਤਾ ਕਰ ਜਿੰਨੇ ਫੱਕਰ ਫਕੀਰ ਆਏ। ਬਾਤ ਓਏ।
ਕਸਮ ਖੁਦਾ ਦੀ ਵੇ ਬੜਾ ਪਿਆਰਾ ਲੱਗਦਾ ਏ, ਲੱਗਦਾ ਏ।
ਕਸਮ ਖੁਦਾ ਦੀ ਵੇ ਬੜਾ ਪਿਆਰਾ ਲੱਗਦਾ ਏ।
ਕਸਮ ਖੁਦਾ ਦੀ ਵੇ ਬੜਾ ਪਿਆਰਾ ਲੱਗਦਾ ਏ।
ਕਸਮ ਖੁਦਾ ਦੀ ਵੇ ਬੜਾ ਪਿਆਰਾ ਲੱਗਦਾ ਏ।
ਤਕਦੀਰ ਮੇਰੀ ਦਾ ਤੂੰ, ਤਕਦੀਰ ਮੇਰੀ ਦਾ ਤੂੰ ਚੰਨ ਤਾਰਾ ਲੱਗਦਾ ਵੇ। ਕਸਮ ਖੁਦਾ ਦੀ ਵੇ,
ਬੜਾ ਪਿਆਰਾ ਲੱਗਦਾ ਏ। ਕਸਮ ਖੁਦਾ ਦੀ ਏ, ਬੜਾ ਪਿਆਰਾ ਲੱਗਦਾ ਏ।
ਲੱਗਦਾ ਏ ਕਸਮ ਖੁਦਾ ਦੀ ਏ,
ਬੜਾ ਪਿਆਰਾ ਲੱਗਦਾ ਏ।
ਸਾਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ।
ਬੋਲ ਪੀਰ ਦੇ ਸੱਚੇ ਦਰਬਾਰ ਦੀ, ਗੱਦੀ ਵਾਲੇ ਫੱਕਰ ਫਕੀਰਾਂ ਦੀ ਸੱਚੇ ਦਰਬਾਰ ਕੀ। ਬੋਲੋ ਨੌ ਨਾਥ ਚੌਰਾਸੀ ਸਿੱਧਾਂ ਦੀ ਸਦਾ ਹੀ ਜੈ।
ਸਦਾ ਹੀ ਜੈ।
ਲੈ ਵੀ ਇੱਥੇ ਕਾਲੇ ਦੇ ਘਰ ਦੀ ਬੈਠੀ ਸੀ, ਹੱਥ ਖੜਾ ਕੀਤਾ ਇੱਕ ਤੇ ਕਹੀ ਉਹ ਕਾਲੇ ਦੇ ਘਰ ਦੀ। ਹੋ ਜਾ ਹੋ ਜਾ ਬੁੱਢਾ ਫਿਰ ਖੜੇ। ਇਹੋ ਜਿਹੇ ਹੁਕਮ ਨਿੱਤ ਨਿੱਤ ਨਹੀਂ ਮਿਲਦੇ ਤੇ ਨਾ ਹੀ ਪੀਰ ਪਾਤਸ਼ਾਹ ਦੇ ਦੀਵਾਨ ਨਿੱਤ ਨਿੱਤ ਲੱਗਦੇ ਆ। ਠੀਕ ਹੈ, ਇਹ ਤਾਂ ਬੇੜਾ ਪਾਰ ਕੋਈ ਕਚਹਿਰੀ ਦੇ ਮਾਲਕ ਦੀ
ਫਕਰਾਂ ਤੇ ਸਾਧਾਂ ਦਾ ਇੱਕੋ ਹੀ ਰੱਬ ਹੁੰਦਾ, ਇਸ ਦੁਨੀਆਦਾਰੀ ਤੋਂ ਸੰਸਾਰ ਹੀ ਲੱਗ। ਫਕਰਾਂ ਤੇ ਸਾਧਾਂ ਦਾ ਇੱਕੋ ਹੀ ਰੱਬ ਹੁੰਦਾ, ਇਸ ਦੁਨੀਆਦਾਰੀ ਤੋਂ ਸੰਸਾਰ ਹੀ ਲੱਗ ਹੁੰਦਾ। ਬੇਈਮਾਨ ਤੋਂ ਚੁਗਲਖੋਰ ਤੋਂ ਬਚ ਕੇ ਰਿਹਾ ਕਰੋ, ਇੱਕ ਦੇ ਵਫਾਦਾਰ ਨਹੀਂ ਹੁੰਦੇ। ਫਕਰਾਂ ਤੇ ਸਾਧਾਂ ਦਾ, ਫਕਰਾਂ ਤੇ ਸਾਧਾਂ ਦਾ ਇੱਕੋ ਹੀ ਰੱਬ ਹੁੰਦਾ, ਇੱਕੋ ਹੀ ਰੱਬ ਹੁੰਦਾ। ਅਕਲਾ
ਦੇ ਸੱਚੇ ਦਰਬਾਰ ਦੀ ਗੱਦੀ ਵਾਲੇ ਬਜ਼ੁਰਗਾਂ। ਹਾਂ ਪੁੱਤ ਓਏ, ਕਹਿੰਦਾ ਆਪਦੇ ਸਰੀਰ ਬਾਰੇ ਪੁੱਛਣਾ, ਆਪਦੇ ਘਰ ਬਾਰੇ ਪੁੱਛਣਾ ਹੈ। ਕਹਿੰਦਾ ਭਿੰਨ ਮਿਸ ਦਾ ਲੜਾਈ ਪੜਾਈ ਦਾ ਚੱਕਰ ਬਣ ਜਾਂਦਾ ਘਰ ਦੇ ਵਿੱਚ। ਫੇਰ ਕਹਿੰਦਾ ਠੇਕੇ ਵਾਲੇ ਬਾਬੇ ਨੂੰ ਕੌਣ ਮੰਨਦਾ ਹੈ? ਉਹ ਠੇਕੇ ਵਾਲੇ ਬਾਬੇ ਨੂੰ, ਸ਼ਰਾਬ ਵਾਲੇ ਬਾਬੇ ਨੂੰ ਕੌਣ ਮੰਨਦਾ ਹੈ? ਇਹ ਕਹਿੰਦਾ ਮੰਗਲ ਵੀਰਵਾਰ ਦਾ ਕਿਹੜਾ ਪਰਹੇਜ਼ ਨਹੀਂ ਕਰਦੇ ਹੈ? ਚੱਲ ਮੈਂ ਲਿਆਵਾਂ ਘੋੜਾ।
ਹੋ ਬੇਈਮਾਨ ਤੇ ਚੁਗਲਖੋਰ ਤੋਂ ਬਚ ਕੇ ਰਿਓ ਸੱਜਣੋ, ਇਹ ਬੰਦੇ ਹਰ ਇੱਕ ਦੇ ਵਫਾਦਾਰ ਨਹੀਂ ਹੁੰਦੇ। ਬਣ ਕੇ ਬੰਦੇ ਵਜਨਦਾਰ ਗੱਲਾਂ ਨਹੀਂ ਚੱਲ ਸਕਦੇ, ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਐਸੇ ਦੇ ਕੋਈ ਯਾਰ ਨਹੀਂ ਹੁੰਦੇ।
ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਆਇਆ ਚੱਲਦਾ ਨਹੀਂ ਓਏ।
ਸੁਣ ਲੈ ਓਏ ਬੁੱਢਿਆ, ਤੁਹਾਡੇ ਸੱਚੀ ਸਰਕਾਰ ਕੋਟ ਵਾਲੇ ਪੀਰ ਦੀ, ਲਾਲਾ ਵਾਲੇ ਪੀਰ ਦੀ ਸੇਵਾ ਹੈ ਘਰ ਦੇ ਵਿੱਚ। ਠੀਕ ਆ ਪੁੱਤ ਓਏ, ਇੱਕ ਤਾਂ ਮੰਗਲ ਵੀਰਵਾਰ ਦਾ ਪਰਹੇਜ਼ ਕਰੋ, ਠੀਕ ਆ। ਫੇਰ ਕਹਿੰਦਾ ਜਿਹੜੀ ਗੱਲ ਸੋਚ ਲੈਨੇ ਕਹਿੰਦਾ ਪੂਰੀ ਨਹੀਂ ਹੁੰਦੀ, ਢੇਰੀ ਬਣ ਕੇ ਬਾਬਾ ਕਹਿੰਦਾ ਢਹਿ ਜਾਂਦੀ ਆ। ਐਵੇਂ ਗੱਲ ਗੁੱਡੇ ਹੋਏ। ਕਹਿੰਦਾ ਸਰੀਰ ਨੂੰ ਤਕਲੀਫ ਕਿਹਦੇ ਰਹਿੰਦੀ ਹੈ, ਦਬਾ ਕਿਹਦੀ ਪੈਂਦਾ ਹੈ? ਕਦੇ ਕਹਿੰਦਾ ਆਵਾਜ਼ ਵੀ ਵੱਜਦੀ ਹੈ ਨਾ ਲੈ ਕੇ। ਫੇਰ ਕਹਿੰਦਾ ਜਨਾਨੀ ਆ ਗਈ ਮੇਰੇ ਕੋਲ ਕਚੀਲ, ਕਹਿੰਦਾ ਕੋਈ ਲੀੜਾ ਕੱਪੜਾ ਤਾਂ ਨਹੀਂ ਪੁੱਛ ਦਿੰਦੇ ਓਏ ਹੈ? ਉਹਨੂੰ ਤਾਂ ਮੰਨਦੇ ਆ, ਇੱਕ ਹੋਰ ਆਈ ਖੜੀ ਆ, ਠੀਕ ਆ। ਕਹਿੰਦਾ ਕੋਈ ਰੱਖ ਧਾਗਾ
ਪੁੱਤ ਓਏ, ਪੰਡਾਲ ਦੇ ਵਿੱਚ ਵੀ ਚਾਹ ਲਿਆ ਦੋ, ਜੈ ਜੈਕਾਰ ਤੇ ਬੇੜੇ ਪਾਰ ਰਹਿਣਗੇ ਪੁੱਤ ਓਏ।
ਘਰ ਦੇ ਵਿੱਚ ਆਈ ਹੈ। ਕਹਿੰਦਾ ਗੱਲ ਸੱਚ ਦੱਸੀ, ਕਹਿੰਦਾ ਕਈ ਕਈ ਵਾਰੀ ਸੁਪਨੇ ਦੇ ਵਿੱਚ ਫੇਰ ਪੱਟ ਮੁੰਡਾ ਦਿਖਾਈ ਖੜਾ ਹੁੰਦਾ ਹੈ।
ਅੱਗੇ ਲਿਆ ਬੱਚਾ
ਸ਼ਰਮਾਈ ਨਾ, ਮੇਰੇ ਕੋਲੇ ਬੰਦਾ ਹਾਜ਼ਰ ਹੋਇਆ ਖੜਾ ਪ੍ਰੇਤ, ਠੀਕ ਆ। ਫੇਰ ਕਹਿੰਦਾ ਜਨਾਨੀ ਇੱਕ ਚੀਜ਼ ਦਵਾ ਪੈ ਜਾਂਦਾ, ਕਈ ਵਾਰ ਗੁੰਮ ਦਵਾ ਪੈ ਜਾਂਦਾ, ਗੁੰਮ ਆਵਾਜ਼ ਨਹੀਂ ਨਿਕਲਦੀ, ਠੀਕ ਆ। ਫੇਰ ਕਹਿੰਦਾ ਇਹ ਚੀਜ਼ ਦਾ ਚੱਕਰ ਆ, ਫਿਰ ਚੀਜ਼ ਜਨਾਨੀ ਆ, ਕੋਈ ਪ੍ਰੇਤ ਆ, ਠੀਕ ਆ। ਇੱਕ ਕਹਿੰਦਾ ਤੁਹਾਡੇ ਮੁੰਡਾ ਮਰ ਗਿਆ ਨੌਜਵਾਨ ਗਲੀ ਵਰਗਾ, ਐਸੇ ਬਹਾਨੇ ਨਾਲ ਮਰ ਗਿਆ, ਕਹਿੰਦਾ ਬਿਮਾਰ ਹੋ ਗਏ, ਠੀਕ ਆ, ਹੈ ਤੁਹਾਡੇ ਆਸ-ਪਾਸ ਹੈ, ਇਲਮੇ ਦਾ ਚੱਕਰ ਹੈ। ਫੇਰ ਕਹਿੰਦਾ ਤੇਰੇ ਮੁੰਡੇ ਨੂੰ ਵੀ ਕਹਿੰਦਾ ਦਬਾਅ ਪੈ ਜਾਂਦਾ, ਉਹ ਵੀ ਸ਼ਰਾਬ ਪੀਂਦਾ।
ਭੈਣੇ ਬਹਿ ਜਾਓ ਥੱਲੇ, ਅੱਗੇ ਆਉਂਦੇ ਬਹਿ ਜਾਓ ਭੈਣ ਜੀ, ਥੱਲੇ ਬਹਿ ਜਾਓ, ਮੋਬਾਈਲ ਚ ਆਉਂਦੇ ਤੁਸੀਂ ਖੜੇ।
ਆਏ ਕਹਿ ਲਿਆ ਚੱਕ ਇਹਨੂੰ।
ਹੋ ਚਿੱਤ ਕਰਦਾ ਮੈਂ ਫੂਕ ਦਿਆਂ ਅੱਗ ਲਾ ਕੇ ਬੇਲਿਆਂ ਨੂੰ, ਚਿੱਤ ਕਰਦਾ ਮੈਂ ਫੂਕ ਦਿਆਂ ਅੱਗ ਲਾ ਕੇ ਬੇਲਿਆਂ ਨੂੰ। ਪੁੱਛ ਕਰ
ਕੁਛ ਕਰਾਂਗੇ ਪਿੱਛੋਂ ਨੀ ਮਗਰੋਂ ਨੀ ਬੰਦੇ ਚੇਲਿਆਂ ਨੂੰ।
ਜਦੋਂ ਲਹਿਰ ਚੱਲ ਪਈ ਇਹ ਚੀਜ਼ ਟੁੱਟਦੀ ਹੈ, ਪੌਣ ਟੁੱਟ ਜਾਂਦੀ ਹੈ, ਲਹਿਰ ਨਾ ਵਿੱਚ ਬੋਲਣਾ ਉਸ ਹਿਸਾਬ ਨਾਲ ਲਹਿਰ ਚੱਲੀ ਜਾਂਦੀ, ਪੁੱਛ ਪੁੱਛ ਨਿਕਲੀ ਜਾਂਦੀ ਹੈ, ਪੌਣ ਟੁੱਟ ਜਾਂਦੀ ਹੈ, ਠੀਕ ਹੈ। ਲਹਿਰ ਨਾ ਤੋੜ। ਕੁੜੀਏ ਬਾਬੇ ਖੇਤਰਪਾਲ ਨੂੰ ਮੰਨਦੇ, ਬਾਬੇ ਖੇਤਰਪਾਲ ਨੂੰ ਮੰਨਦੇ ਆ, ਉਹਦੀ ਕੋਈ ਸੁੱਖ ਰਹਿੰਦੀ ਬਾਬੇ ਦੀ ਹੈ? ਇੱਕ ਤਾਂ ਗਿਆਰਾਂ ਦਿਨ ਬਾਬੇ ਦੇ ਤੇਲ ਪਾ ਕੇ ਆਓ ਜਲ, ਠੀਕ ਆ ਪੁੱਤ, ਕੱਚੀ ਲੱਸੀ ਲੈ ਲਿਆ ਕਰੋ ਤੇ ਚਾਰ ਲੱਡੂ ਲੈ ਲਿਆ ਕਰੋ ਤੇ ਮੱਥਾ ਟੇਕ।
ਠੀਕ ਹੈ। ਇੱਕ ਕਹਿੰਦਾ ਕਿਸੇ ਸਿਆਣੇ ਤੋਂ ਕੋਈ ਕੰਮ ਕਰਵਾਇਆ ਮਾੜਾ ਮੋਟਾ ਘਰ ਦਾ? ਤੇਰਾ ਜਿਹੜਾ ਮੁੰਡਾ ਨਾ, ਮੈਂ ਮੁੰਡਾ ਵਿਆਹਿਆ ਕੋਈ ਕਿ ਇੱਕ ਵਾਰ ਹੀ ਹੈ? ਹੈ ਮੁੰਡਿਆਂ ਦੇ ਰਿਸ਼ਤੇ ਕਰਵਾ ਦਈਏ ਫਿਰ ਹੈ? ਬਾਬਾ ਮੇਰਾ ਉਹ ਇਹਦੀ ਕੀ ਤਾਕਤ ਆ, ਸ਼ਰਾਬ ਨਾ ਛੱਡੇ ਜਦੋਂ ਦਾ ਲਾ ਕਾਲੇ ਦਾ ਪ੍ਰੇਤ ਦਾ ਇਹਦੀ ਕੀ ਜਾਊਗਾ ਫਿਰ? ਕਾਲਕਾ ਕੁਛ ਨਹੀਂ ਛੱਡਦੀ। ਲੈ ਜੀ ਪੱਟ ਕੇ ਇਹਨੂੰ ਗੱਦੀ ਵਾਲੇ ਬਜ਼ੁਰਗ ਲੈ ਜਾਣਗੇ। ਬਾਬਾ ਕਾਲੀਦਾਸ, ਬਾਬਾ ਗੁਰਦੇਵ ਇਹੋ ਜਿਹੀ ਚੀਜ਼ ਹੈ। ਹੈ ਤੇਰੇ ਮੁੰਡੇ ਦੀ ਸ਼ਰਾਬ ਛੁੱਟ ਜੂਗੀ ਜੋ ਚੀਜ਼ ਪਾਸੇ ਹੋ ਗਈ, ਪ੍ਰੇਤ ਦਾ ਚੱਕਰ ਹੈ। ਠੀਕ ਹੈ, ਜਨਾਨੀ ਫਕੀਰ ਦਾ ਚੱਕਰ ਹੈ। ਆਹੀ ਗੱਲਾਂ ਪੁੱਤ ਮੇਰੀਆਂ ਗੱਲਾਂ ਤੇ ਨੇਮ ਕਰੋ ਜੇ, ਠੀਕ ਹੈ। ਜੇ ਨਾ ਭਲਾ ਹੋਵੇ ਤਾਂ ਜਾ ਕਹੇ ਵੀ ਬਾਬਾ ਕਾਲੀਦਾਸ, ਬਾਬਾ ਗੁਰਦੇਵ ਇਹੀ ਸਿਰ ਮਾਰ ਗਿਆ ਸੀ। ਠੀਕ ਹੈ, ਜਨਾਨੀ ਦੀ, ਠੀਕ ਹੈ। ਤੇਰੇ ਮੈਂ ਸੌ ਰੁਪਇਆ ਤਿਆਰ ਰੱਖ ਲੈ ਤੂੰ। ਠੀਕ ਹੈ, ਤੇਰਾ ਪੁੱਤ ਠੀਕ ਹੈ। ਜਿਹੜੀ ਗੱਲ ਲਾ ਕੇ ਜਾਊ, ਸਿਰਾ ਲਾ ਕੇ ਜਾਊ।
ਹੋ ਵੱਜੀਆਂ ਬਿਨਾਂ ਤੋਂ ਕਦੇ ਨਾਗ ਗੁੱਜੇ ਰਹਿੰਦੇ ਨੀ, ਛੇੜ ਕੇ ਇਲਮ ਕਾਲਾ ਆਸੇ ਪਾਸੇ ਦਿੰਦੇ ਨੀ। ਵੱਜੀਆਂ ਬਿਨਾਂ ਤੋਂ ਕਦੇ ਨਾਗ ਗੁੱਜੇ ਰਹਿੰਦੇ ਨੀ, ਛੇੜ ਕੇ ਇਲਮ।